ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਉੱਪਰ ਸਾਗਰ ਦੀ ਵਹੁਟੀ ਗਾਣਾ ਕਾਫੀ ਧੂਮਾਂ ਮਚਾ ਰਿਹਾ ਹੈ, ਜਿਸ ਉੱਪਰ ਪਹਿਲਾਂ ਨਿਮਰਤ ਖਹਿਰਾ ਨੇ ਵੀਡੀਓ ਬਣਾ ਕੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਅਤੇ ਹੁਣ ਰਾਜਵੀਰ ਜਵੰਦਾ ਨੇ ਵੀ ਆਪਣੇ ਸ਼ੋਅ ਵਿੱਚ ਸਾਗਰ ਦੀ ਵਹੁਟੀ ਗਾਣਾ ਗਾਇਆ। ਤੁਸੀਂ ਵੀ ਦੇਖੋ ਸ਼ੋਅ ਵਿੱਚ ਰਾਜਵੀਰ ਜਵੰਦਾ ਨੇ ਕਿੱਦਾਂ ਰੌਣਕ ਲਾਈ ਤੇ ਕਿੱਦਾਂ ਸਾਗਰ ਦੀ ਵਹੁਟੀ ਗਾਣਾ ਗਾਇਆ।
ਜੀਟੀ ਰੋਡ ਉੱਤੇ ਬੜਾ ਆਉਂਦਾ, ਸਾਗਰ ਦੀ ਵਹੁਟੀ ਲੈਂਦੀ। ਤੇਰੀ ਵੇ ਡਰਾਈਵਰਾ ਕੈਨੇਡਾ ਵਾਲਿਆ ਵੇ ਕਿੱਥੇ ਜਾਂਦੀ ਤਨਖਾਹ? ਤੇਰੀ ਵੇ ਡਰਾਈਵਰਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ ਮੈਨੂੰ ਇਮੀਡੀਏਟਲੀ ਆ। ਜੀਟੀ ਰੋਡ ਉੱਤੇ ਬੜਾ ਆਉਂਦਾ, ਸਾਗਰ ਦੀ ਵਹੁਟੀ ਲੈਂਦੀ। ਤੇਰੀ ਵੇ ਡਰਾਈਵਰਾ।